ਬੱਚੇ ਕਿਸੇ ਵੀ ਦੇਸ਼ ਦਾ ਭਵਿੱਖ ਹੁੰਦੇ ਹਨ। ਜੇਕਰ ਕਿਸੇ ਰਾਸ਼ਟਰ ਨੂੰ, ਕਿਸੇ ਦੇਸ਼ ਨੂੰ, ਕਿਸੇ ਸੂਬੇ ਨੂੰ ਮਜ਼ਬੂਤ ਕਰਨਾ ਹੈ, ਚੰਗਾ ਬਣਾਉਣਾ ਹੈ, ਤਾਂ ਬੱਚਿਆਂ ਨੂੰ, ਨੌਜਵਾਨਾਂ ਨੂੰ ਚੰਗਾ ਬਣਾਉਣਾ ਪਏਗਾ। ਇਹ ਜ਼ਿੰਮੇਵਾਰੀ ਹੁੰਦੀ ਹੈ ਸਾਡੇ ਪਰਿਵਾਰ ਦੀ, ਸਾਡੇ ਖਾਸ ਕਰਕੇ ਉਹਨਾਂ ਸਕੂਲਾਂ ਦੀ ਜਿਨ੍ਹਾਂ ਵਿੱਚ ਇਹ ਬੱਚੇ ਜ਼ਿਆਦਾ ਸਮਾਂ ਬਿਤਾਉਂਦੇ ਹਨ, ਕਿਉਂਕਿ ਬੱਚੇ ਕੱਚੀ ਮਿੱਟੀ ਦੇ ਬਣੇ ਹੁੰਦੇ ਹਨ। ਜਿਸ ਤਰ੍ਹਾਂ ਦੀ ਸੰਗਤ ਕਰਨਗੇ, ਉਸੇ ਤਰ੍ਹਾਂ ਦੀ ਰੰਗਤ ਆਏਗੀ। ਬਟਾਲਾ ਦੇ ਇੱਕ ਐਸੇ ਸਕੂਲ 'ਚ ਪਹੁੰਚੇ ਹਾਂ ਜਿਹਦਾ ਲੰਬੇ ਸਮੇਂ ਤੋਂ ਰਿਕਾਰਡ ਇਹ ਹੈ ਕਿ ਪੜ੍ਹਾਈ ਦੇ ਨਾਲ ਨਾਲ ਗੇਮਾਂ ਦੇ ਵਿੱਚ ਵੀ, ਹੋਰ ਵੀ ਐਕਟੀਵਿਟੀ ਵਧੀਆ ਢੰਗ ਨਾਲ ਕਰਾਉਂਦੇ ਹਨ। ਔਰ ਅੱਜ ਜੋ ਖਬਰ ਨਸ਼ਰ ਕਰਨ ਜਾ ਰਹੇ ਹਾਂ, ਸਾਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿਉਂਕਿ ਵੁੱਡਸਟਾਕ ਸਕੂਲ ਬਟਾਲਾ, ਤਸਵੀਰਾਂ ਸਾਂਝੀਆਂ ਕਰਦੇ ਹਾਂ। ਇਹ ਉਹ ਟੀਮ ਹੈ, ਇੱਕ ਟੀਚਰ ਤੇ ਚਾਰ ਬੱਚੇ, ਜੋ ਕਿ ਚਿਲਡਰਨ ਡੇ ਜਦੋਂ ਮਨਾਇਆ ਗਿਆ ਤਾਂ ਦੇਸ਼ ਦੇ ਸਭ ਤੋਂ ਵੱਡੇ ਅਹੁਦੇ ਤੇ ਵਿਰਾਜਮਾਨ ਰਾਸ਼ਟਰਪਤੀ ਦ੍ਰੋਪਦੀ ਮੁਰਮੂ, ਉਹਨਾਂ ਨਾਲ ਇਹਨਾਂ ਮੁਲਾਕਾਤ ਕੀਤੀ ਹੈ। ਸਾਡਾ ਵੀ ਸੁਭਾਗ ਚੰਗਾ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਛੋਟੀ ਜਿਹੀ ਉਮਰ ਦੇ ਵਿੱਚ ਜਦੋਂ ਇਹ ਰਾਸ਼ਟਰਪਤੀ ਨੂੰ ਮਿਲੇ, ਉਹਨਾਂ ਨਾਲ ਗੱਲਬਾਤ ਹੋਈ, ਇਹਨਾਂ ਦੇ ਕਿਸ ਤਰ੍ਹਾਂ ਦੇ ਐਕਸਪੀਰੀਅੰਸ ਰਹੇ, ਕੀ ਕੁਝ ਸਿੱਖਿਆ ਉਹਨਾਂ ਕੋਲ, ਜਾਣਨਾ ਚਾਹਾਂਗੇ ਜ਼ਰੂਰ। ਸਭ ਤੋਂ ਪਹਿਲਾਂ ਟੀਚਰ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ, ਕਿਹੜਾ ਸਕੂਲ ਹੈ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਮਨਦੀਪ ਕੌਰ ਹੈ ਔਰ ਮੈਂ ਵੁੱਡਸਟਾਕ ਪਬਲਿਕ ਸਕੂਲ ਦੇ ਵਿੱਚ ਐਡਮਿਨ ਡਿਪਾਰਟਮੈਂਟ ਦੇ ਵਿੱਚ ਹੈਗੀ ਹਾਂ।
ਮੈਮ, ਸਭ ਤੋਂ ਪਹਿਲਾਂ ਸਕੂਲ ਦੇ ਪ੍ਰਿੰਸੀਪਲ ਬਾਰੇ, ਪ੍ਰਬੰਧਕਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ ਤਾਂ ਕਿ ਦਰਸ਼ਕ ਜਾਣਦੇ ਹੀ ਹੈ ਵੈਸੇ, ਪਰ ਜਿਹੜੇ ਨਹੀਂ ਜਾਣਦੇ ਉਹ ਜਾਣ ਸਕਣ ਕਿ ਕਿੰਨਾਂ ਦੀ ਰਹਿਨੁਮਾਈ ਹੇਠ ਸਕੂਲ ਚੱਲਦਾ ਹੈ, ਕਿਹੜੇ ਪ੍ਰਿੰਸੀਪਲ ਨੇ।
ਜੀ ਸਰ, ਵੁੱਡਸਟਾਕ ਪਬਲਿਕ ਸਕੂਲ ਕੋਈ ਛੋਟਾ ਮੋਟਾ ਨਾਮ ਨਹੀਂ ਹੈ। ਪੂਰੇ ਬਟਾਲੇ ਵਿੱਚ ਔਰ ਆਸ-ਪਾਸ ਦੇ ਇਲਾਕਿਆਂ ਵਿੱਚ ਸਾਡਾ ਸਕੂਲ ਜਿਹੜਾ ਆ ਬਹੁਤ ਮਾਣ ਦੇ ਨਾਲ ਇੱਥੇ ਹੈਗਾ ਆ ਔਰ ਸਾਨੂੰ ਕਰੀਬਨ 25 ਤੋਂ 26 ਸਾਲ ਹੋ ਚੁੱਕੇ ਨੇ ਵੁੱਡਸਟਾਕ ਜਿਹੜਾ ਆ ਉਹ ਬਟਾਲਾ ਦੇ ਵਿੱਚ ਹੈਗਾ ਆ। ਔਰ ਸਾਡੇ ਮਾਣਯੋਗ ਸਰਦਾਰ ਡਾਕਟਰ ਸਤਨਾਮ ਸਿੰਘ ਨਿੱਜਰ ਤੇ ਡਾਕਟਰ ਸਤਿੰਦਰਜੀਤ ਕੌਰ ਨਿੱਜਰ, ਜਿਹੜੇ ਕਿ ਸਾਡੇ ਮੈਨੇਜਿੰਗ ਡਾਇਰੈਕਟਰ ਨੇ, ਉਹਨਾਂ ਦੀ ਰਹਿਨੁਮਾਈ ਹੇਠ ਸਾਨੂੰ ਇਹ ਮਾਣ ਪ੍ਰਾਪਤ ਹੋਇਆ ਕਿ ਅਸੀਂ ਜਿਹੜਾ ਆ Children's Day ਆਪਣੇ ਬੱਚਿਆਂ ਨੂੰ ਲੈ ਕੇ ਔਰ ਉੱਥੇ ਜਾ ਸਕੇ doctor, sorry, President of India Draupadi Murmu ਜੀ ਦੇ ਕੋਲ।
ਮੈਮ, ਬੱਚਿਆਂ ਦੀ ਮੈਂ ਗੱਲ ਕਰ ਰਿਹਾ, ਤੁਹਾਡੀ ਵੀ ਏਜ ਕਾਫੀ ਛੋਟੀ ਹੈ। ਜਦੋਂ ਰਾਸ਼ਟਰਪਤੀ ਨੂੰ ਮਿਲੇ, ਤੁਹਾਡਾ ਐਕਸਪੀਰੀਅੰਸ ਕਿਸ ਤਰ੍ਹਾਂ ਦੇ, ਬੱਚਿਆਂ ਦਾ ਬਾਅਦ ਚ ਪੁੱਛਾਂਗਾ, ਤੁਹਾਡਾ ਖੁਦ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਸੀ? ਕਿਉਂਕਿ ਦੇਸ਼ ਦਾ ਸਭ ਤੋਂ ਵੱਡਾ ਅਹੁਦਾ, ਉਹ ਇਨਸਾਨ ਜਿਹਨੂੰ ਮਿਲਣ ਵਾਸਤੇ ਸਾਰੇ ਤਰਸਦੇ ਨੇ, ਤੁਸੀਂ ਬੈਠ ਕੇ ਗੱਲਬਾਤ ਕਰਕੇ ਆਏ ਹੋ। ਸਭ ਤੋਂ ਪਹਿਲਾਂ ਤੁਸੀਂ ਆਪਣਾ ਤਜਰਬਾ ਸ਼ੇਅਰ ਕਰੋ।
ਸਰ, ਬਹੁਤ ਇੱਕ ਮਾਣ ਵਾਲੀ ਗੱਲ ਹੈ ਕਿ ਜਿਹੜੀ ਸਾਡੀ first citizen of India, country the first citizen ਹੁੰਦੇ ਨੇ ਡਾਕਟਰ, ਪ੍ਰੈਜ਼ੀਡੈਂਟ ਆਫ ਇੰਡੀਆ, ਤੇ ਅਸੀਂ ਉਹਨਾਂ ਨੂੰ ਮਿਲਣ ਦਾ ਸੁਭਾਗ ਪ੍ਰਾਪਤ ਕੀਤਾ ਹੈ, ਜਿਹਦਾ ਸਾਰਾ ਸ਼੍ਰੇਅ ਜਿਹੜਾ ਆ ਮੈਂ ਆਪਣੇ ਮੈਨੇਜਿੰਗ ਡਾਇਰੈਕਟਰ, ਆਪਣੀ ਮੈਨੇਜਮੈਂਟ ਨੂੰ ਦਵਾਂਗੀ, ਡਾਕਟਰ ਸਰ, ਡਾਕਟਰ ਮੈਮ, ਸਾਡੇ ਪ੍ਰਿੰਸੀਪਲ ਮੈਮ, ਜਿਨ੍ਹਾਂ ਨੇ ਸਾਨੂੰ ਹੌਸਲਾ ਦਿੱਤਾ, ਸਾਡੀ ਹੌਸਲਾ ਅਫਜ਼ਾਈ ਕੀਤੀ ਔਰ ਸਾਰੇ ਜਿਹੜਾ ਸਾਡਾ ਪ੍ਰੋਸੈਸ ਆ ਉਹ ਪ੍ਰੋਪਰਲੀ ਹੋਇਆ ਔਰ ਸਾਨੂੰ ਉਧਰੋਂ ਪ੍ਰੈਜ਼ੀਡੈਂਟ ਆਫ ਇੰਡੀਆ ਵੱਲੋਂ ਸਾਨੂੰ ਇਨਵਾਈਟ ਆਇਆ ਕਿ ਸਾਡੇ ਬੱਚੇ ਜਿਹੜੇ ਆ ਉੱਥੇ ਜਾ ਕੇ ਉਹਨਾਂ ਦੇ ਨਾਲ Children's Day ਸੈਲੀਬ੍ਰੇਟ ਕਰ ਸਕਦੇ ਨੇ।
ਜਿਹੜੀ ਗੱਲਬਾਤ ਕੀਤੀ ਗਈ ਰਾਸ਼ਟਰਪਤੀ ਜੀ ਨਾਲ, ਤੁਹਾਡੇ ਵੱਲੋਂ ਜਾਂ ਬੱਚਿਆਂ ਵੱਲੋਂ ਜਾਂ ਹੋਰ ਵੀ ਬੱਚੇ ਜਿਹੜੇ ਆਏ ਸੀ, ਸਭ ਤੋਂ ਪਹਿਲਾਂ ਇਹ ਦੱਸ ਦਈਏ ਕਿ ਪੂਰੇ ਦੇਸ਼ ਦੇ ਵਿੱਚੋਂ ਜਾਂ ਪੂਰੇ ਪੰਜਾਬ ਚੋਂ ਜਿਹੜੇ ਬੱਚੇ ਪਹੁੰਚੇ ਸੀ, ਗਿਣਤੀ ਲਗਭਗ ਕਿੰਨੀ ਸੀ, ਕਿੰਨੇ ਕੁ ਸਕੂਲਾਂ ਤੋਂ ਆਏ ਹੋਣਗੇ?
ਜੀ ਸਰ, ਲਗਭਗ 120 ਸਕੂਲਾਂ ਦੇ ਕਰੀਬ ਜਾਂ ਉਸ ਤੋਂ ਵੀ ਜ਼ਿਆਦਾ, ਕਿਉਂਕਿ ਬਹੁਤ ਜ਼ਿਆਦਾ ਸੀ ਕਰਾਊਡ ਤੇ 120 ਤੋਂ ਜ਼ਿਆਦਾ ਜਿਹੜਾ ਇਕੱਠ ਉੱਥੇ ਹੋਇਆ ਸੀ ਸਕੂਲਾਂ ਦਾ, ਜਿਹਦੇ ਵਿੱਚ ਚਾਰ ਬੱਚੇ ਨਾਲ ਦੋ ਟੀਚਰਸ ਜਿਹੜੇ ਸੀ, ਉਹਨਾਂ ਨੂੰ ਅਲਾਉ ਕੀਤਾ ਗਿਆ ਸੀ ਜਾਣ ਵਾਸਤੇ। ਤੋ ਸਾਰਿਆਂ ਨੂੰ ਵੀ ਮਤਲਬ ਸਭ ਤੋਂ ਪਹਿਲਾਂ ਤੇ ਦ੍ਰੌਪਦੀ ਜੀ ਨੇ ਐਡਰੈਸ ਕੀਤਾ। ਉਸ ਤੋਂ ਬਾਅਦ ਚ ਸਾਨੂੰ ਇੰਨਾ ਸੁਭਾਗ ਪ੍ਰਾਪਤ ਹੋਇਆ ਕਿ ਸਾਡੇ ਬੱਚੇ ਜੋ ਵੀ ਗਿਫਟ ਲੈ ਕੇ ਗਏ ਸੀ, ਸਾਡੇ ਬੱਚੇ ਆਪਣੇ ਹੱਥ ਦੀ ਬਣਾਈ ਹੋਈ ਇੱਕ ਕੈਨਵਸ ਪੇਂਟਿੰਗ ਲੈ ਕੇ ਗਏ ਸੀ ਔਰ ਜਿਹਦੇ ਵਿੱਚ ਦ੍ਰੌਪਦੀ ਜੀ ਨੂੰ ਵੀ ਡਰਾ ਕੀਤਾ ਗਿਆ ਸੀ ਔਰ ਸਾਡੇ ਪੰਜਾਬ ਬਾਰੇ ਪੂਰੀ ਦੱਸਿਆ ਗਿਆ ਸੀ ਕਿ ਸਾਡੇ ਪੰਜਾਬ ਦੇ ਵਿੱਚ ਜੋ ਜੋ ਵੀ ਦੇਖਣ ਵਾਲੀਆਂ ਜਾਂ ਸਤਿਕਾਰਯੋਗ ਚੀਜ਼ਾਂ, ਜਿਵੇਂ ਦਰਬਾਰ ਸਾਹਿਬ ਹੋ ਗਿਆ, ਜਲਿਆਂਵਾਲਾ ਬਾਗ ਹੋ ਗਿਆ, ਸਾਡਾ ਕੋਰੀਡੋਰ ਕਰਤਾਰਪੁਰ ਸਾਹਿਬ ਹੋ ਗਿਆ, ਅਸੀਂ ਉਹਨਾਂ ਚੀਜ਼ਾਂ ਬਾਰੇ ਦ੍ਰੌਪਦੀ ਜੀ ਨੂੰ ਥੋੜਾ ਜਿਹਾ ਚਾਨਣ ਪਾ ਕੇ ਦੱਸਿਆ ਔਰ ਸਾਡੇ ਬੱਚੇ ਨੇ ਵਿਸਤਾਰਪੂਰਵਕ ਉਹ ਚੀਜ਼ ਉਹਨਾਂ ਨੂੰ ਦਿਖਾਈ ਤੇ ਆਪਣੀ ਗੁਰਮੁਖੀ ਦੇ ਬਾਰੇ ਦੱਸਿਆ ਕਿ ਮਤਲਬ ਸਾਡੇ ਪੰਜਾਬ ਦੇ ਵਿੱਚ ਜਿਹੜਾ ਸਾਡਾ ਵਿਰਸਾ ਹੈ, ਜਿਹੜਾ ਸਾਡਾ ਪਿਛੋਕੜ ਹੈ, ਉਹ ਕੀ ਹੈ, ਉਹਨਾਂ ਬਾਰੇ ਦੱਸਿਆ।
ਆਓ ਉਹਨਾਂ ਬੱਚਿਆਂ ਨੂੰ ਮਿਲਦੇ ਹਾਂ, ਸੁਭਾਗਸ਼ਾਲੀ ਬੱਚੇ ਨੇ, ਕਿਉਂਕਿ ਜੋ ਟੀਚਰ ਨੇ ਦੱਸਿਆ ਕਿ ਨੀਅਰ ਅਬਾਊਟ 120 ਸਕੂਲ ਸਨ ਔਰ ਜੇ ਮੈਂ ਕਾਊਂਟ ਕਰਾਂ ਤੇ 600-700 ਦੇ ਕਰੀਬ ਬੱਚੇ ਵਿਦ ਟੀਚਰ ਉੱਥੇ ਮਿਲ ਕੇ ਆਏ। ਉਹਨਾਂ ਚੋਂ ਇਹ ਚਾਰ ਬੱਚੇ, ਦੁਬਾਰਾ ਮੈਂ ਤਸਵੀਰਾਂ ਸਾਂਝੀਆਂ ਕਰਦੇ ਹਾਂ, ਬਟਾਲਾ ਦੇ ਵੁੱਡਸਟਾਕ ਸਕੂਲ ਦੇ ਇਹ ਬੱਚੇ ਨੇ ਔਰ ਕਲਾਸ 8th, 9th, ਯਾਨੀ ਕਿ ਬਿਲਕੁਲ ਅਜੇ ਬੱਚਿਆਂ ਦੇ ਵਿੱਚ ਮੈਂ ਗਿਣ ਲਵਾਂ ਤੇ ਬੱਚੇ ਨੇ, ਪਰ ਸੁਭਾਗ ਵੱਡਾ ਹੈ। ਸਤਿ ਸ਼੍ਰੀ ਅਕਾਲ ਪੁੱਤਰ ਜੀ, ਸ਼ੁਭ ਨਾਮ ਕੀ ਜੇ, ਕਿੱਥੇ ਰਹਿੰਦੇ ਹੋ ਤੇ ਸਕੂਲ ਵੱਲੋਂ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
मेरा नाम समर्थ अग्रवाल है। मैं डीएससी बैटों वाली फैक्ट्री के पास भंडारी मोहल्ले आदर्श एंक्लेव कॉलोनी में रहता हूँ और ये मेरे लिए एक बहुत ही बड़ी अपॉर्चुनिटी थी। मेरे को ये ऐसा एक्सपीरियंस मिला है, मैं इसके लिए बहुत खुश हूँ और ये सारी की सारी अपॉर्चुनिटी मुझे मेरे पेरेंट्स और स्कूल की तरफ से मिली है, तो इसका सारा का सारा क्रेडिट मेरे पेरेंट्स और स्कूल की मैनेजमेंट को जाता है।
ਪੁੱਤਰ, ਸਾਰੀ ਉਮਰ ਲੰਘ ਜਾਂਦੀ ਆ ਰਾਸ਼ਟਰਪਤੀ ਨੂੰ ਵੇਖਦਿਆਂ ਹੀ ਟੀਵੀ ਤੇ ਜਾਂ ਹੋਰ ਸਕਰੀਨ ਤੇ, ਅਦਰ ਹੁਣ ਤੇ ਸੋਸ਼ਲ ਮੀਡੀਆ ਰਾਹੀਂ, ਪਰ ਉਹ ਰਾਸ਼ਟਰਪਤੀ ਦੇ ਕੋਲ ਬੈਠਣਾ, ਗੱਲ ਕਰਨੀ, ਐਕਸਪੀਰੀਅੰਸ ਸ਼ੇਅਰ ਕਰਨਾ, ਜਦੋਂ ਤੁਸੀਂ ਐਂਟਰ ਹੋਏ ਹੋ, ਕਿਸ ਤਰ੍ਹਾਂ ਦੀ ਵਾਈਬ੍ਰੇਸ਼ਨ ਤੁਹਾਨੂੰ ਉੱਥੇ ਮਹਿਸੂਸ ਹੋਈ? ਕਿਉਂਕਿ ਹਰ ਵਾਰ ਵਾਈਬ੍ਰੇਸ਼ਨ ਹੁੰਦੀ ਹੈ ਇਨਸਾਨ ਦੇ ਵਿੱਚ, ਨੈਗੇਟਿਵ, ਪੋਜ਼ਿਟਿਵ। ਜ਼ਾਹਿਰ ਹੈ ਏਡੀ ਦੂਰ ਤੱਕ ਪਹੁੰਚੀ ਹੈ, ਪੋਜ਼ਿਟਿਵ ਵਾਈਬ੍ਰੇਸ਼ਨ ਹੋਏਗੀ। ਜਦੋਂ ਐਂਟਰ ਕੀਤੀ ਹੋ ਤੁਸੀਂ ਤੇ ਦਿਲ ਦੇ ਵਿੱਚ ਕੀ ਚੱਲ ਰਿਹਾ ਸੀ, ਦਿਮਾਗ 'ਚ ਕੀ ਚੱਲ ਰਿਹਾ ਸੀ?
मतलब जब हमने राष्ट्रपति भवन में एंटर किया, जब हम बातचीत करने लगे, तो एक अलग सा ही मतलब फीलिंग आ रही थी, जिसको मैं वर्ड्स में, जिसको मैं शब्दों में नहीं बता सकता। वो एक जो ऐसी फीलिंग थी जिसको मैं बयान नहीं कर सकता। वो बहुत ही एक अलग सी फीलिंग थी, बहुत एक्सीलेंट सी फीलिंग थी, जो मेरे लिए बहुत ही प्रेशियस है और मैं चाहता हूँ कि ऐसा मौका मेरे को दोबारा जरूर मिले।
ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਹੈ, ਕਿਹੜੀ ਕਲਾਸ 'ਚ ਪੜ੍ਹਦੇ ਹੋ, ਕਿੱਥੇ ਰਹਿੰਦੇ ਹੋ?
और मेरा नाम ईशान दुनिया है, मैं 9वीं क्लास के अंदर पढ़ता हूँ और मैं नियर अर्बन एस्टेट नवरूप नगर के अंदर रहता हूँ।
ਪੁੱਤਰ ਜੀ, ਜਦੋਂ ਮਿਲੇ ਰਾਸ਼ਟਰਪਤੀ ਨੂੰ, ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਈਆਂ? ਹੋਰ ਵੀ ਸਟੂਡੈਂਟ ਜਿਹੜੇ ਸੀ, ਤੁਸੀਂ ਵੀ ਬੈਠੇ ਸੀ, ਕਿਸ ਤਰ੍ਹਾਂ ਉਹਨਾਂ ਤੁਹਾਨੂੰ ਐਡਰੈਸ ਕੀਤਾ, ਕੀ ਕੁਝ ਕਿਹਾ ਉਹਨਾਂ ਨੇ, ਤੁਹਾਡੇ ਦਿਲ ਦੀਆਂ ਗੱਲਾਂ ਕਿਸ ਤਰ੍ਹਾਂ ਪੁੱਛੀਆਂ?
हम सब ने क्वेश्चंस या फिर ऐसे बात करी थी, जैसे मैंने क्वेश्चन पूछा था कि आपको पॉलिटिक्स के अंदर आने के लिए किस चीज़ ने प्रेरित किया। सो उन्होंने आंसर किया कि एज अ टीचर वो एक बहुत छोटे एरिया को रिफॉर्म या इन्फ्लुएंस कर सकते थे। सो उन्होंने सोचा कि क्यों ना मैं एक बड़ा रैंक लूँ जिससे मैं पूरे भारत को एक नया भारत बना सकूँ, एक अच्छी जगह बना सकूँ।
ਬੜੇ ਕੌਨਫੀਡੈਂਟ ਨਜ਼ਰ ਆਉਂਦੇ ਹੋ, ਕਿਉਂਕਿ ਬੱਚਾ ਜਾ ਕੇ ਰਾਸ਼ਟਰਪਤੀ ਨਾਲ ਗੱਲ ਕਰੇ, ਇਹ ਬੜੀ ਵੱਡੀ ਗੱਲ ਹੁੰਦੀ ਹੈ। ਜਿਸ ਤਰ੍ਹਾਂ ਤੁਸੀਂ ਹੱਥ ਦਾ ਇਸ਼ਾਰਾ ਕਰਕੇ ਗੱਲ ਕਰ ਰਹੇ ਹੋ, ਇਹ ਕੌਨਫੀਡੈਂਟ ਬੰਦੇ ਦੀ ਨਿਸ਼ਾਨੀ ਹੁੰਦੀ ਹੈ। ਕੀ ਕਹਿਣਾ ਚਾਹੁੰਦੇ, ਇਹ ਕੌਨਫੀਡੈਂਟ ਕਿੱਥੋਂ ਆਇਆ? ਸਕੂਲ ਤੋਂ ਮਿਲਿਆ ਜਾਂ ਘਰ ਤੋਂ ਮਿਲਿਆ ਜਾਂ ਯਾਰਾਂ ਦੋਸਤਾਂ ਦੀ ਸੰਗਤ ਚੰਗੀ ਹੈ? ਕਿਸ ਤਰ੍ਹਾਂ ਤੁਹਾਨੂੰ ਕੌਨਫੀਡੈਂਸ ਮਿਲਦਾ ਹੈ?
ये कॉन्फिडेंस मुझे मेरे फ्रेंड्स, मेरे स्कूल के मैनेजमेंट, मेरे टीचर्स, जिन्होंने मुझे इतने सालों से पॉलिश किया, इसके कारण मिला, जिससे मैं आप सबके साथ इतने कॉन्फिडेंस से बात कर पा रहा हूँ। स्टेज पे भी मुझे बहुत एक्सपीरियंस है बात करने का इसी तरह से।
ਕੀ ਬਣਨਾ ਚਾਹੁੰਦੇ ਹੋ ਲਾਈਫ 'ਚ? ਕੀ ਸੁਪਨਾ ਹੈ? ਕੀ ਹਾਸਲ ਕਰਨਾ ਚਾਹੁੰਦੇ ਹੋ ਲਾਈਫ 'ਚ?
मेरा सपना है कि मैं बड़ा होकर एक न्यूरोसर्जन बनूं और मैं इसके लिए पूरी तैयारी कर रहा हूँ। साइंस पढ़ता हूँ मैं अच्छे से।
ਪਰਿਵਾਰ 'ਚ ਹੈ ਕੋਈ ਡਾਕਟਰੀ ਲਾਈਨ 'ਚ ਜਾਂ ਕਿਸੇ ਨੂੰ ਵੇਖ ਕੇ ਤੁਸੀਂ ਸਿੱਖਿਆ ਜਾਂ ਮਨ 'ਚ ਹੀ ਹੈਗਾ ਕਿ ਮੈਂ ਇਸ ਲਾਈਨ ਦੇ ਵਿੱਚ ਜਾਣਾ?
नहीं, मेरे परिवार के अंदर मोस्टली टीचर्स या सॉफ्टवेयर इंजीनियर्स हैं, सो मैंने अपने खुद ही सोचा है कि मैं डॉक्टर बनना चाहता हूँ।
ਤੁਸੀਂ ਕੀ ਬਣਨਾ ਚਾਹੁੰਦੇ ਹੋ?
मेरा सपना है कि मैं एआई पढ़ के एआई स्पेशलिस्ट बनना चाहता हूँ, एआई इंजीनियर।
ਆਓ ਜੀ, ਦੋ ਛੋਟੀਆਂ ਛੋਟੀਆਂ ਸਾਡੀਆਂ ਬੇਟੀਆਂ ਵੀ ਹੈ, ਕਿਉਂਕਿ ਜਿੱਥੇ ਬੇਟਿਆਂ ਨੇ ਮੱਲਾਂ ਮਾਰੀਆਂ, ਬੇਟੀਆਂ ਵੀ ਨਾਲ ਨੇ। ਇਹ ਯੁੱਗ ਜਿਹੜਾ ਬੇਟੀਆਂ ਦਾ ਵੀ ਹੈ, ਤਾਂ ਹੀ ਕਿਹਾ ਜਾਂਦਾ ਕਿ ਹੁਣ ਜਿਹੜੀ ਸਦੀ ਚੱਲਦੀ ਹੈ, ਖਾਸ ਕਰਕੇ ਬੇਟੀਆਂ ਜ਼ਿਆਦਾ ਅਚੀਵਮੈਂਟ ਹਾਸਲ ਕਰ ਰਹੀਆਂ। ਸਤਿ ਸ਼੍ਰੀ ਅਕਾਲ ਪੁੱਤਰ ਜੀ, ਨਾਮ ਕੀ ਹੈ, ਕਿਹੜੀ ਕਲਾਸ 'ਚ ਪੜ੍ਹਦੇ ਤੇ ਕਿੱਥੇ ਰਹਿੰਦੇ ਹੋ?
मेरा नाम प्रीशा हांडा है। मैं नाइन्थ क्लास में पढ़ती हूँ और मैं भंडारी मोहल्ला बटाला के अंदर रहती हूँ।
ਤੁਸੀਂ ਜਦੋਂ ਗਏ, ਤੁਹਾਡੇ ਮਨ 'ਚ ਕਿਸ ਤਰ੍ਹਾਂ ਦੇ ਵਿਚਾਰ ਆ ਰਹੇ ਸੀ? ਕਿਉਂਕਿ ਰਾਸ਼ਟਰਪਤੀ ਨੂੰ ਮਿਲਣਾ ਬੜਾ ਵੱਡਾ ਸੁਪਨਾ ਹੁੰਦਾ, ਸ਼ਾਇਦ ਕਈਆਂ ਦਾ ਪੂਰੀ ਉਮਰ ਹੀ ਨਹੀਂ ਪੂਰਾ ਹੁੰਦਾ। ਤੁਸੀਂ ਛੋਟੀ ਉਮਰ 'ਚ ਜਾ ਕੇ ਮਿਲੇ ਹੋ। ਜਦੋਂ ਐਂਟਰ ਕੀਤਾ ਹਾਲ ਦੇ ਵਿੱਚ, ਸਾਹਮਣੇ ਉਹਨਾਂ ਨੂੰ ਦੇਖਿਆ ਜਾਂ ਬੈਠੇ ਸੀ, ਖੜੇ ਸੀ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਸੀ ਮਨ ਦੇ ਵਿੱਚ?
बहुत ज़्यादा खुशी हो रही थी, एक ऐसी फीलिंग आ रही थी जो कि मैं एक्सप्रेस भी नहीं कर सकती। बहुत ही ज़्यादा खुशी हो रही थी। जैसे ही मैं राष्ट्रपति भवन के अंदर एंटर की, गूज़ बम्प से आ गए थे, दिल की धड़कनें तेज़ हो गई थी कि आज हम the President of our country से मिलने लगे हैं, उनके साथ मैं बैठी हूँ। मेरे को बहुत ही ज़्यादा खुशी हो रही है। एक बहुत ही ऑनरेबल अचीवमेंट है जो कि मेरे को मेरी पूरी लाइफ याद रहेगी, मैं कभी नहीं भूल पाऊंगी ये।
ਕੀ ਮੈਸੇਜ ਦਿੱਤਾ ਤੁਹਾਨੂੰ ਸਾਰਿਆਂ ਬੱਚਿਆਂ ਨੂੰ ਉਹਨਾਂ ਨੇ?
उन्होंने कहा, "Work hard for your dreams." उन्होंने बहुत ज़्यादा इंस्पायर किया हमें कि आप अपने ड्रीम्स को अचीव कर सकते हो और उन्होंने बताया, वो तो खुद ही पूरी कंट्री के लिए इंस्पिरेशंस है। वो खुद एक ट्राइबल सोसाइटी से बिलोंग करते हैं एंड इतने बड़े वो पद पर पहुंचे हैं, तो वो तो खुद में ही एक इंस्पिरेशन है।
ਪੁੱਤਰ, ਕੀ ਬਣਨਾ ਚਾਹੁੰਦੇ ਹੋ ਲਾਈਫ 'ਚ? ਸੁਪਨਾ ਕੀ ਹੈ? ਕੀ ਅਚੀਵਮੈਂਟ ਹਾਸਲ ਕਰਨਾ ਚਾਹੁੰਦੇ ਹੋ? ਕਿਸ ਫੀਲਡ 'ਚ ਜਾਣਾ ਚਾਹੁੰਦੇ ਹੋ? ਕੀ ਕਰਨਾ ਚਾਹੁੰਦੇ ਹੋ?
मैं डॉक्टर बनना चाहती हूँ, तो मैं उसके लिए ही हार्ड वर्क करना चाहती हूँ, बस इतना पता है।
ਇੱਕ ਹੁੰਦਾ ਨਾ, ਬੱਚੇ ਬਚਪਨ 'ਚ ਸਾਰੇ ਹੀ ਕਹਿੰਦੇ ਆ, ਅਸੀਂ ਵੀ ਕਹਿੰਦੇ ਸੀ ਡਾਕਟਰ ਬਣਨਾ, ਡਾਕਟਰ ਬਣਨਾ, ਜਦੋਂ ਪਤਾ ਨਹੀਂ ਹੁੰਦਾ ਕੁਝ, ਉਸ ਜਾ ਕੇ ਅੱਗੇ ਲਾਈਫ ਦੇ ਵਿੱਚ ਕੋਈ ਚੇਂਜ ਵੀ ਹੋ ਸਕਦਾ ਜਾਂ ਇੱਕੋ ਹੀ ਟਾਰਗੇਟ, ਗੋਲ ਇੱਕੋ ਹੀ ਤੁਹਾਡਾ ਹੈ ਕਿ ਮੈਂ ਡਾਕਟਰ ਹੀ ਬਣਨਾ?
मैंने डॉक्टर ही बनना है। मैं अपनी गोल की पक्की हूँ। मैं इसके लिए कुछ भी करूँगी, हार्ड वर्क करने के लिए मैं बिल्कुल तैयार हूँ।
ਸਾਡੇ ਇੱਕ ਹੋਰ ਬੜੀ ਪਿਆਰੀ ਬੇਟੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਪੁੱਤਰ ਜੀ, ਨਾਮ ਕੀ ਹੈ, ਕਿਹੜੀ ਕਲਾਸ ਹੈ ਤੇ ਰਹਿੰਦੇ ਕਿੱਥੇ ਹੋ?
मेरा नाम प्रार्थना विज है और मैं 8वीं क्लास की विद्यार्थी हूँ और मैं 14 फ्रेंड्स कॉलोनी बटाला में रहती हूँ।
ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਦੇਸ਼ ਦੇ ਸਭ ਤੋਂ ਵੱਡੇ ਅਹੁਦੇ ਤੇ ਵਿਰਾਜਮਾਨ ਰਾਸ਼ਟਰਪਤੀ ਜੀ ਨੂੰ ਮਿਲ ਕੇ ਆਏ ਹੋ? ਕਿਸ ਤਰ੍ਹਾਂ ਦਾ ਐਕਸਪੀਰੀਅੰਸ ਤੁਹਾਨੂੰ ਪਰਸਨਲ ਰਿਹਾ, ਕੀ ਕੁਝ ਮਹਿਸੂਸ ਹੋ ਰਿਹਾ ਸੀ ਤੁਹਾਨੂੰ ਵੀ? ਸੇਮ ਮੈਂ ਸਵਾਲ ਪੁੱਛਾਂਗਾ ਕਿਉਂਕਿ ਹਰ ਇਨਸਾਨ ਦੀ ਦਿਲ ਦੀ, ਦਿਮਾਗ ਦੀ ਫੀਲਿੰਗ ਇੱਕ ਵੱਖਰੀ ਵੱਖਰੀ ਹੁੰਦੀ ਹੈ। ਕੀ ਫੀਲ ਹੋ ਰਿਹਾ ਸੀ?
जैसे सारे कह रहे हैं कि बहुत अनएक्सपेक्टेड था, मुझे नहीं पता था कि मैं कभी अपनी ज़िंदगी में प्रेसिडेंट को मिलूंगी, वो भी इंडिया के प्रेसिडेंट को, द्रौपदी मुर्मू जी। तो मेरे लिए बहुत ही बड़ा एक्सपीरियंस था, मैं बयान नहीं कर पा रही उसको अपने शब्दों में, पर मेरे लिए बहुत ही बड़ा एक्सपीरियंस था।
ਜਿਹੜੇ ਵੱਖ-ਵੱਖ ਬੱਚੇ ਆਏ ਸੀ, ਉਹਨਾਂ ਦੇ ਕੋਈ ਸਵਾਲ ਯਾਦ ਹੈ, ਜਿਹੜਾ ਸਪੈਸ਼ਲ ਸਵਾਲ ਉਹਨਾਂ ਨੇ ਰਾਸ਼ਟਰਪਤੀ ਨੇ ਪੁੱਛੇ, ਉਹਨਾਂ ਜਵਾਬ ਦਿੱਤਾ ਹੋਏ ਵਧੀਆ ਤਰੀਕੇ ਨਾਲ? ਕੋਈ ਸਵਾਲ ਇੱਕ ਦੋ ਯਾਦ ਆ ਹੋਰ ਬੱਚਿਆਂ ਦੇ?
सवाल नहीं, पर मुझे ये ज़रूर याद है कि उन्होंने गाना गाया था उनके सामने, I think वो वंदे मातरम था गाना और राष्ट्रपति बहुत खुश हुए थे वो सुन के।
ਕੀ ਬਣਨਾ ਚਾਹੁੰਦੇ ਹੋ ਲਾਈਫ 'ਚ? ਤੁਹਾਡਾ ਕੀ ਸੁਪਨਾ ਹੈ? ਕਿਸ ਫੀਲਡ ਨੂੰ ਜਾਣਾ ਚਾਹੁੰਦੇ ਹੋ, ਕਿਸ ਫੀਲਡ ਨੂੰ ਹਾਸਲ ਕਰਨਾ ਚਾਹੁੰਦੇ ਹੋ?
मेरे फादर एक स्टॉक ब्रोकर हैं, तो मैं वो मेरे इंस्पिरेशन है, तो मैं भी बिजनेस वुमन बनना चाहती हूँ और बड़े होकर स्टॉक ब्रोकर बनना चाहती हूँ।
ਤੋ ਇਹ ਸੀ ਜੀ ਵੁੱਡਸਟਾਕ ਸਕੂਲ ਦੇ ਬੜੇ ਹੋਣਹਾਰ ਬੱਚੇ। ਆਓ ਟੀਚਰ ਨਾਲ ਇੱਕ ਵਾਰੀ ਫਿਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬੱਚਿਆਂ ਨਾਲ ਗੱਲਬਾਤ ਹੋਈ ਹੈ, ਬੜੇ ਕੌਨਫੀਡੈਂਟ ਲੱਗੇ ਆ। ਖਾਸ ਕਰਕੇ ਮੈਨੂੰ ਇਹ ਲੜਕਾ ਬਹੁਤ ਕੌਨਫੀਡੈਂਟ ਲੱਗਾ ਕਿਉਂਕਿ ਮੈਂ ਇਹ ਥਿਊਰੀ ਪੜ੍ਹੀ ਹੈ ਕਿ ਜਿਹੜਾ ਇਨਸਾਨ ਹੱਥ ਨਾਲ ਇਸ਼ਾਰਾ ਕਰਕੇ ਗੱਲਾਂ ਕਰਦਾ ਹੈ, ਉਹ ਜ਼ਿਆਦਾ ਕੌਨਫੀਡੈਂਟ ਹੁੰਦਾ ਹੈ। ਇਹ ਸਿਖਾਉਂਦੇ ਹੋ ਬੱਚਿਆਂ ਨੂੰ ਤੁਸੀਂ ਇਸ ਤਰ੍ਹਾਂ ਗੱਲਬਾਤ ਕਰਨੀ ਚਾਹੀਦੀ ਹੈ?
ਜੀ ਸਰ, ਸਾਡੇ ਸਕੂਲ ਦੇ ਵਿੱਚ ਹਰ ਐਸਪੈਕਟ ਦੇ ਵਿੱਚ, ਹਰ ਫੀਲਡ ਦੇ ਵਿੱਚ ਬੱਚਿਆਂ ਨੂੰ ਅੱਗੇ ਮੋਟੀਵੇਟ ਕੀਤਾ ਜਾਂਦਾ ਆ ਔਰ ਪਰਸਨੈਲਿਟੀ ਡਿਵੈਲਪਮੈਂਟ ਵੀ ਅੱਜ ਦੇ ਜ਼ਮਾਨੇ ਦੇ ਵਿੱਚ ਜੋ ਸਭ ਤੋਂ ਜ਼ਿਆਦਾ ਡਿਮਾਂਡਿੰਗ ਚੀਜ਼ ਅਸੀਂ ਮੰਨਦੇ ਆ, ਔਰ ਸਾਡੇ ਬੱਚਿਆਂ ਦੀਆਂ ਸਪੈਸ਼ਲਾਈਜ਼ਡ ਕਲਾਸਿਸ ਹੁੰਦੀਆਂ ਨੇ ਇਸ ਚੀਜ਼ ਨੂੰ ਲੈ ਕੇ, personality developments, proper personality traits ਤੇ ਸਪੀਕਿੰਗ ਸਕਿੱਲਸ ਦੇ ਉੱਤੇ ਜ਼ੋਰ ਦਿੱਤਾ ਜਾਂਦਾ ਆ ਤਾਂ ਕਿ ਜੋ ਬੱਚੇ ਕੱਲ੍ਹ ਅੱਗੇ ਜਾ ਕੇ ਕਿਸੇ ਵੀ ਖਿੱਤੇ ਵਿੱਚ ਜਾਣ ਤੇ ਕਿਤੇ ਵੀ ਹੈਜ਼ੀਟੇਟ ਜਾਂ ਇੱਕ ਹਿਚਕਿਚਾਹਟ ਵਾਲਾ ਜਿਹੜਾ ਉਹਨਾਂ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਸੋ ਇਸ ਕਰਕੇ ਅਸੀਂ ਇਹਨਾਂ ਚੀਜ਼ਾਂ ਤੇ ਜ਼ਰੂਰ ਬੱਚਿਆਂ ਦੇ ਕੰਮ ਕਰਦੇ ਹਾਂ।
ਲਾਸਟ ਵਿੱਚ ਪੰਜਾਬ ਦੇ ਯੂਥ ਨੂੰ ਟੈਗ ਕਰ ਦਿੱਤਾ ਗਿਆ ਨਸ਼ੇੜੀ, ਟੈਗ ਕਰ ਦਿੱਤਾ ਗਿਆ ਵਿਹਲੇ, ਟੈਗ ਕਰ ਦਿੱਤਾ ਗਿਆ ਕਿ ਪੜ੍ਹ ਕੇ ਬਾਹਰ ਚਲੇ ਜਾਂਦੇ ਆ, ਬਾਹਰ ਜਾ ਕੇ ਮਜ਼ਦੂਰੀ ਕਰਦੇ ਆ, ਕੁਝ ਹਾਸਲ ਨਹੀਂ ਕਰਦੇ। ਪੰਜਾਬੀ ਨੌਜਵਾਨਾਂ ਨੂੰ ਔਰ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਪੰਜਾਬ ਦੀ ਇਸ ਨੌਜਵਾਨ ਪੀੜ੍ਹੀ ਨੂੰ ਨਸ਼ੇੜੀ ਕਹਿ ਕੇ ਬੁਲਾਉਂਦੇ ਆ? ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਕਵਾਂਗੀ ਕਿ ਇਹ ਸਾਰੇ ਟੈਗਸ ਜੋ ਹੈ ਇਹ ਕਿਤੇ ਨਾ ਕਿਤੇ ਬੇਬੁਨਿਆਦ ਹੈਗੇ ਨੇ। ਜੇ ਅਸੀਂ ਦੇਖਿਆ ਜਾਵੇ ਪਿੱਛੇ ਜੇ ਪੰਜਾਬ ਤੇ ਕਿੰਨਾ ਮਾੜਾ ਸਮਾਂ ਜਿਹੜਾ ਉਹ ਆਇਆ ਸੀ, ਜੇ ਪੰਜਾਬ ਦੀ ਯੂਥ ਜਾਂ ਪੰਜਾਬ ਦੀ ਜਵਾਨੀ ਜੇ ਵਿਹਲੀ ਜਾਂ ਨਸ਼ੇੜੀ ਹੁੰਦੀ ਤੇ ਮੈਨੂੰ ਲੱਗਦਾ ਆ ਸਾਨੂੰ ਕਿਤੇ ਨਾ ਕਿਤੇ ਆਸਿਓ ਪਾਸਿਓ ਮਦਦ ਜ਼ਰੂਰ ਲੈਣੀ ਪੈਂਦੀ। ਤੁਸੀਂ ਹੀ ਨਹੀਂ, ਸਾਰਾ ਸੰਸਾਰ ਜਿਹੜਾ, ਸਾਰੀ ਦੁਨੀਆ ਜਿਹੜੀ ਹੈ, ਇਸ ਚੀਜ਼ ਦੀ ਇੱਕ ਵਿਜ਼ੂਅਲ ਆਇਡੈਂਟੀਫਾਈ ਉਹਨਾਂ ਨੇ ਕੀਤਾ ਆ ਕਿ ਸਾਨੂੰ ਕਿਸੇ ਦੀ ਲੋੜ ਨਹੀਂ ਪਈ, ਸਾਡੀ ਜਵਾਨੀ ਨੇ ਹੀ ਹਰ ਪਾਸਿਓਂ ਆ ਕੇ ਜਿੰਨੀ ਵੀ ਲੋੜਵੰਦ ਜ਼ਰੂਰਤ ਸੀ, ਆਪਣੇ ਆਪ ਪੰਜਾਬ ਨੂੰ ਖੜਾ ਕੀਤਾ ਆ। ਸੋ ਕਿਤੇ ਨਾ ਕਿਤੇ ਜਿਹੜੇ ਲੋਕ ਜਾਂਦੇ ਨੇ, ਇਹ ਮੈਂ ਸਾਰਿਆਂ ਤੋਂ ਨਹੀਂ, ਕੁਝ ਲੋਕ ਹੈਗੇ ਨੇ ਜਿਹੜੇ ਇਸ ਚੀਜ਼ ਨੂੰ ਮੰਨਦੇ ਨੇ ਕਿ ਸਾਨੂੰ ਬਾਹਰ ਜਾ ਕੇ ਰੁਜ਼ਗਾਰ ਜ਼ਿਆਦਾ ਵਧੀਆ ਮਿਲਦਾ ਆ, ਬਟ ਉਹਨਾਂ ਲਈ ਮੇਰਾ ਇਹੀ ਮੈਸੇਜ ਹੈ ਕਿ ਜੇ ਅਸੀਂ ਇੱਥੇ ਰਹਿ ਕੇ ਹੀ ਉਹੀ ਕੰਮ ਸ਼ੁਰੂ ਕਰੀਏ ਤੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਤਰੱਕੀ ਕਰ ਸਕਦੇ ਹਾਂ, ਪੰਜਾਬ ਨੂੰ ਹੋਰ ਗਾਂਹ ਲੈ ਕੇ ਜਾ ਸਕਦੇ ਹਾਂ। ਸੋ ਮੇਰਾ ਉਹਨਾਂ ਨੂੰ ਇਹੀ ਮੈਸੇਜ ਹੈ।
It's as a principal of Woodstock Public School, it's an honor for me That my children reached up to the citizen of India, the President of India, and had interacted with her, had spent time with her on Children's Day. And so the Woodstock have created history in Batala, where such opportunities are available. It was made clear to the people of Batala and children of Batala. And this has become an inspiration and motivation for other students and other schools, rather, that they can also reach up to such an honored place and meet the first citizen of India. The message is for the new gen kids, most probably concentrate, get focused, and do hard work and get inspired and motivated by the works of others and do something for themselves to show up themselves in the society, because society consists of a great lot of people, and hard work and the effort that they take to show up themselves among the crowd, to stand tall in the crowd will always make them do something for themselves.
ਤੋ ਮੈਂ ਪਰਸਨਲੀ ਵੀ ਉਮੀਦ ਕਰਦਾ ਕਿ ਇਹਨਾਂ ਬੱਚਿਆਂ ਨੂੰ, ਹੋਣਹਾਰ ਬੱਚਿਆਂ ਨੂੰ ਮਿਲ ਕੇ, ਇਹਨਾਂ ਟੀਚਰਸ ਨੂੰ ਮਿਲ ਕੇ, ਸਕੂਲ ਦੇ ਪ੍ਰਿੰਸੀਪਲ ਨੂੰ ਮਿਲ ਕੇ ਤੁਹਾਨੂੰ ਵੀ ਮਾਣ ਮਹਿਸੂਸ ਹੋਏਗਾ। ਤੁਸੀਂ ਵੀ ਕੋਈ ਚੰਗੀਆਂ ਗੱਲਾਂ ਇਹਨਾਂ ਕੋਲ ਸਿੱਖੀਆਂ ਹੋਣਗੀਆਂ। ਵੁੱਡਸਟਾਕ ਸਕੂਲ ਬਟਾਲਾ ਦਾ ਉਹ ਸਕੂਲ ਹੈ ਜਿਹਨੇ ਸਟੱਡੀ ਦੇ ਖੇਤਰ ਦੇ ਵਿੱਚ ਨਾਲ ਨਾਲ ਗੇਮਾਂ ਦੇ ਖੇਤਰ ਵਿੱਚ ਅਦਰ ਐਕਟੀਵਿਟੀ ਇਹ ਬੱਚਿਆਂ ਕੋਲ ਕਰਾਉਂਦੇ ਹਨ। ਔਰ ਤੁਸੀਂ ਵੇਖਿਆ ਬੱਚੇ ਕੌਨਫੀਡੈਂਟ ਨਜ਼ਰ ਆਏ ਹਨ ਔਰ ਜੋ ਟੀਚਰ ਹਨ ਉਹਨਾਂ ਖਾਸ ਕਰਕੇ ਕਿਹਾ ਹੈ ਕਿ ਪੰਜਾਬ ਦੀ ਜਵਾਨੀ ਇਹ ਜਵਾਨੀ ਹੈ ਜਦੋਂ ਮੁਸ਼ਕਲ ਸਮਾਂ ਪੈਂਦਾ ਹੈ ਤਾਂ ਇਕਜੁੱਟ ਹੋ ਜਾਂਦੀ ਹੈ। ਜਿਹੜੇ ਲੋਕ ਪੰਜਾਬ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਹਨ ਉਹ ਕਦੀ ਕਾਮਯਾਬ ਨਹੀਂ ਹੋਣਗੇ ਅਤੇ ਸਾਡੇ ਬੱਚੇ ਹੋਣਹਾਰ ਹਨ ਅਤੇ ਸਾਡੇ ਵੱਲੋਂ ਇਹੀ ਕੁਝ ਸਿਖਾਇਆ ਜਾਂਦਾ ਹੈ। ਵੇਖਦੇ ਰਹੋ ਚੈਨਲ The RN News।